ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਹੈ ਜੀ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਪਹੁੰਚ ਸਕੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਬਾਈ ਜੀ ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ, ਨੇੜੇ ਪਿੰਡ ਭਦੌੜ ਨੈਣੇਵਾਲ ਤੇ ਸੰਧੂ ਖੁਰਦ ਭਾਈ।
ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਵੈੜ ਦੀ ਜਾਣਕਾਰੀ ਬਾਈ ਦੂਜੇ ਸੂਏ ਆ ਇਹ।
ਹਾਂਜੀ।
ਤੇ ਬਾਕੀ ਲਓ ਤੁਸੀਂ ਨੇੜੇ ਤੋਂ ਮੂੰਹ ਮੱਥਾ ਦਿਖਾਓ ਵੈੜ ਦਾ ਤੇ ਕੰਨ ਕੁੰਨ ਦੇਖ ਸਕਦੇ ਆ, ਬੋਦੀ ਬਾਦੀ ਚੰਗੀ ਆ।
ਠੀਕ ਹੈ ਜੀ।
ਨਸਲ ਚ ਆ ਵੈੜ ਪੂਰੀ।
ਠੀਕ ਹੈ ਜੀ।
ਤੇ ਦੁੱਧ ਦੀ ਗੱਲਬਾਤ ਕਰੀਏ ਤਾਂ ਆਪਾਂ 20 ਪਲੱਸ 25 25 ਮੌਜ ਨਾਲ ਕੱਢ ਦੇਣਾ ਇਹਨੇ।
ਠੀਕ ਹੈ ਜੀ।
ਤੇ ਦਿਨ ਲੈਂਦੀ ਹੈਗੀ 2-4 ਕ ਦਿਨਾਂ ਦੀ ਆ ਬਸ।
ਠੀਕ ਹੈ ਜੀ। ਠੀਕ ਹੈ ਜੀ।
ਰੇਟ ਮੁੱਲ ਆਪਾਂ ਫੋਨ ਤੇ ਕਰਾਂਗੇ।
ਅੱਛਾ, ਰੇਟ ਫੋਨ ਤੇ ਜੀ।
ਹਾਂ।
ਠੀਕ ਹੈ ਜੀ, ਤੋਰ ਦੋ ਭਰਾ।
ਤੋਰ ਕੇ ਦਿਖਾ
ਚੈੱਕ ਕਰ ਸਕਦੇ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦੇ। ਲਓ ਜੀ, ਤੋਰ ਦੋ ਜੀ, ਤੋਰ ਦੋ, ਲੰਮੀ ਤੋਰ ਦੋ। ਲਓ ਜੀ, ਦੇਖ ਸਕਦੇ ਭਰਾ ਤੋਰਾ ਤਾਰਾ। ਲਓ ਜੀ, ਮੋੜ ਲਿਆ, ਮੋੜ ਲਿਆ। ਲਓ ਜੀ, ਦੇਖ ਸਕਦੇ ਭਰਾ ਤੋਰਾ ਤਾਰਾ ਤੁਹਾਡੇ ਸਾਹਮਣੇ, ਬਾਕੀ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਸੰਨਾ, ਗੁਲਾਬ ਸਿੰਘ ਵਾਲਾ ਸੰਨਾ ਜੀ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ, ਭਦੌੜ ਦੇ ਲਾਗੇ ਆ ਭਰਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.